ਰਾਤ ਦੇ 11 ਵਜੇ ਇੱਕ ਕੁੜੀ ਮੋਬਾਈਲ ਫੋਨ 'ਤੇ ਗੱਲ ਕਰ ਰਹੀ ਸੀ। ਮੁੰਡੇ ਦਾ ਫੋਨ ਸੀ ਅਤੇ ਮੁੰਡੇ ਨੇ ਕਿਹਾ ਕਿ ਮੈਂ 1 ਵਜੇ ਆਵਾਂਗਾ, ਤੂੰ ਤਿਆਰ ਰਹੀਂ। 1 ਵਜੇ ਮੁੰਡੇ ਨੇ ਫੋਨ ਕੀਤਾ ਤਾਂ ਕੁੜੀ ਨੇ ਪਹਿਲੀ ਬੈਲ 'ਤੇ ਹੀ ਫੋਨ ਚੁੱਕ ਲਿਆ। ਮੁੰਡੇ ਨੇ ਕਹੀ ਕੁੜੀ ਨੂੰ ਅਜਿਹੀ ਗੱਲ, ਫਿਰ ਅੱਗੇ ਜੋ ਹੋਇਆ। ਪੂਰੀ ਕਹਾਣੀ ਦਾ ਸੱਚ ਜਾਣਨ ਲਈ ਤੁਸੀਂ ਵੀਡੀਓ ਦੇ ਲਾਸਟ ਤੱਕ ਜੁੜੇ ਰਹਿਣਾ। ਮੇਰਾ ਨਾਮ ਰਾਣੀ ਆ। ਮੈਂ ਆਪਣੇ ਮਾਪਿਆਂ ਦੀ ਇਕਲੌਤੀ ਔਲਾਦ ਹਾਂ। ਮੈਂ ਘਰ ਵਿੱਚ ਬਹੁਤ ਲਾਡਲੀ ਹਾਂ। ਮੇਰੇ ਮਾਤਾ ਪਿਤਾ ਮੈਨੂੰ ਬਹੁਤ ਪਿਆਰ ਕਰਦੇ ਨੇ। ਮੇਰੇ ਪਾਪਾ ਮੇਰੇ 'ਤੇ ਜਾਨ ਛਿੜਕਦੇ ਨੇ। ਮੇਰੇ ਪਾਪਾ ਨੇ ਕਦੇ ਵੀ ਮੈਨੂੰ ਉੱਚੀ ਆਵਾਜ਼ ਵਿੱਚ ਗੱਲ ਨਹੀਂ ਕੀਤੀ। ਉਹ ਮੇਰੀ ਹਰ ਇੱਕ ਰੀਝ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਅਤੇ ਹਮੇਸ਼ਾ ਮੈਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੇ। ਉਹਨਾਂ ਨੇ ਕਦੇ ਵੀ ਮੈਨੂੰ ਕਿਸੇ ਚੀਜ਼ ਨੂੰ ਜਵਾਬ ਨਹੀਂ ਦਿੱਤਾ ਸੀ। ਪਰ ਮੈਂ ਇੱਕ ਲੜਕੇ ਨੂੰ ਪਸੰਦ ਕਰਦੀ ਸੀ। ਉਸ ਲੜਕੇ ਦੀਆਂ ਗੱਲਾਂ ਵਿੱਚ ਆ ਕੇ ਮੈਂ ਆਪਣੇ ਘਰੋਂ ਸੋਨਾ ਅਤੇ ਗਹਿਣੇ ਚੁੱਕ ਕੇ ਉਸ ਮੁੰਡੇ ਦੇ ਨਾਲ ਘਰੋਂ ਫਰਾਰ ਹੋ ਗਈ। ਅਸੀਂ ਦੋਵਾਂ ਨੇ ਚੰਡੀਗੜ੍ਹ ਜਾ ਕੇ ਕੋਰਟ ਮੈਰਿਜ ਕਰਵਾ ਲਈ। ਕੋਰਟ ਮੈਰਿਜ ਕਰਵਾਉਣ ਤੋਂ ਬਾਅਦ ਜਦੋਂ ਅਸੀਂ ਦੋਵੇਂ ਘਰ ਪਹੁੰਚੇ ਤਾਂ ਉਸਦੇ ਘਰ ਵਾਲਿਆਂ ਨੇ ਸਾਡਾ ਕੋਈ ਸਵਾਗਤ ਨਾ ਕੀਤਾ। ਬੁੱਲ੍ਹ ਕੱਢਣ ਲੱਗੀ। ਮੇਰੀ ਨਣਦ ਨੇ ਵੀ ਸਾਨੂੰ ਚੰਗੀ ਤਰ੍ਹਾਂ ਨਹੀਂ ਬੁਲਾਇਆ। ਜਿਸ ਮੁੰਡੇ ਨਾਲ ਮੈਂ ਘਰੋਂ ਗਈ ਸੀ, ਉਸ ਦਾ ਨਾਮ ਤਾਰੀ ਸੀ। ਤਾਰੀ ਮੈਨੂੰ ਆਪਣੇ ਕਮਰੇ ਵਿੱਚ ਲੈ ਗਿਆ। ਮੈਂ ਕਿੰਨਾ ਹੀ ਚਿਰ ਕਮਰੇ ਵਿੱਚ ਬੈਠੀ ਆਸੇ-ਪਾਸੇ ਵੇਖਦੀ ਰਹੀ, ਪਰ ਕਮਰੇ ਵਿੱਚ ਕੋਈ ਨਹੀਂ ਆਇਆ। ਮੈਂ ਉਡੀਕਦੀ ਰਹੀ। ਕਿਸੇ ਨੇ ਵੀ ਕੋਈ ਸ਼ਗਨ ਵਿਹਾਰ ਨਾ ਕੀਤਾ। ਮੈਂ ਇੱਕਦਮ ਉਦਾਸ ਹੋ ਗਈ। ਪਰ ਤਾਰੀ ਕਹਿਣ ਲੱਗਿਆ ਕਿ ਕੋਈ ਗੱਲ ਨਹੀਂ, 2-3 ਦਿਨਾਂ ਦੀ ਗੱਲ ਹੈ, ਸਾਰਾ ਕੁਝ ਆਪੇ ਠੀਕ ਹੋ ਜਾਵੇਗਾ। ਹਲੇ ਮੇਰੇ ਘਰਦੇ ਮੇਰੇ ਨਾਲ ਨਾਰਾਜ਼ ਨੇ, ਪਰ ਉਹ ਤੇਰੇ ਨਾਲ ਨਾਰਾਜ਼ ਨਹੀਂ ਤੇ ਤੂੰ ਹੌਲੀ-ਹੌਲੀ ਸਾਰੇ ਘਰਦਿਆਂ ਨਾਲ ਘੁਲ ਮਿਲ ਜਾਵੇਂਗੀ। ਮੈਨੂੰ ਵੀ ਇਸੇ ਤਰ੍ਹਾਂ ਲੱਗਾ ਕਿ ਹੌਲੀ-ਹੌਲੀ ਮੈਂ ਸਾਰਿਆਂ ਨੂੰ ਮਨਾ ਲਵਾਂਗੀ, ਪਰ ਇਹ ਨਹੀਂ ਹੋਇਆ। ਸਵੇਰੇ ਉੱਠ ਕੇ ਮੈਂ ਨਹਾ ਧੋ ਕੇ ਜਦੋਂ ਕਮਰੇ 'ਚੋਂ ਬਾਹਰ ਨਿਕਲੀ ਤੇ ਰਸੋਈ ਵਿੱਚ ਪੈਰ ਰੱਖਣ ਲੱਗੀ ਤਾਂ ਮੇਰੀ ਸੱਸ ਕਹਿਣ ਲੱਗੀ, ਤੈਨੂੰ ਰਸੋਈ ਵਿੱਚ ਪੈਰ ਰੱਖਣ ਦੀ ਕੋਈ ਲੋੜ ਨਹੀਂ, ਅਸੀਂ ਆਪਣੇ ਘਰ ਦਾ ਕੰਮ ਆਪੇ ਕਰ ਲਵਾਂਗੇ। ਮੈਂ ਆਪਣੇ ਕਮਰੇ ਵਿੱਚ ਚਲੀ ਗਈ ਅਤੇ ਥੋੜ੍ਹਾ ਬਹੁਤਾ ਮੇਕਅਪ ਕਰਨ ਲੱਗੀ। ਮੈਨੂੰ ਮੇਕਅਪ ਕਰਦੀ ਨੂੰ ਵੇਖ ਕੇ ਮੇਰੀ ਛੋਟੀ ਨਣਦ ਮੇਰੇ ਕੋਲ ਆ ਗਈ ਅਤੇ ਉਸ ਨੂੰ ਮੇਰਾ ਮੋਹ ਆਇਆ। ਉਹ ਮੈਨੂੰ ਕਹਿਣ ਲੱਗੀ, ਲਿਆਓ ਭਾਬੀ, ਤੁਹਾਡਾ ਮੇਕਅਪ ਮੈਂ ਕਰਾਂ। ਇਹ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਜਲਦੀ ਨਾਲ ਉਸ ਨੂੰ ਹਾਂ ਕਿਹਾ, ਕਿਉਂਕਿ ਮੈਨੂੰ ਲੱਗ ਰਿਹਾ ਸੀ ਕਿ ਇਸ ਘਰ ਵਿੱਚ ਕੋਈ ਤਾਂ ਹੈ ਜਿਸ ਨੂੰ ਮੇਰੇ ਉੱਪਰ ਤਰਸ ਆ ਗਿਆ ਹੈ ਅਤੇ ਮੇਰੇ ਨਾਲ ਗੱਲ ਕਰ ਰਿਹਾ ਹੈ। ਨਹੀਂ ਤਾਂ ਮੇਰਾ ਉਸ ਘਰ ਵਿੱਚ ਸਾਹ ਬੰਦ ਹੋ ਰਿਹਾ ਸੀ, ਕਿਉਂਕਿ ਮੇਰੇ ਨਾਲ ਕੋਈ ਗੱਲ ਹੀ ਨਹੀਂ ਸੀ ਕਰ ਰਿਹਾ। ਮੇਰੀ ਨਣਦ ਹਜੇ ਮੇਰੇ ਕੋਲ ਆ ਕੇ ਰੁਕੀ ਹੀ ਸੀ ਕਿ ਇੰਨੇ ਨੂੰ ਮੇਰਾ ਸਹੁਰਾ ਕਮਰੇ ਦੇ ਗੇਟ ਵਿੱਚ ਆਇਆ ਤੇ ਕਹਿਣ ਲੱਗਿਆ, ਮੇਰੀ ਨਣਦ ਨੂੰ ਕਹਿੰਦਾ, ਕੁੜੀਏ, ਚੁੱਪ-ਚਾਪ ਕਮਰੇ 'ਚੋਂ ਬਾਹਰ ਜਾ, ਜਿਹੋ ਜਿਹਾ ਕਾਰਾ ਇਹ ਕਰਕੇ ਆਈ ਆ, ਉਹੋ ਜਿਹੀ ਮੱਤ ਤੈਨੂੰ ਦੇਵੇਗੀ।
ਅੱਗੇ ਤੋਂ ਮੈਂ ਕਦੇ ਵੀ ਤੈਨੂੰ ਇਹਦੇ ਕੋਲ ਖੜ੍ਹੀ ਨੂੰ ਨਾ ਵੇਖਾਂ।" ਮੇਰੀ ਨਨਾਣ ਜਲਦੀ ਨਾਲ ਮੇਰੇ ਕਮਰੇ ਵਿੱਚੋਂ ਬਾਹਰ ਚਲੀ ਗਈ। ਫਿਰ ਉਸਨੇ ਕਦੇ ਵੀ ਮੇਰੇ ਨਾਲ ਕੋਈ ਗੱਲ ਨਾ ਕੀਤੀ। ਮੈਂ ਆਪਣੇ ਸਹੁਰੇ ਤੋਂ ਚੋਰੀਓਂ ਆਨੇ-ਬਹਾਨੇ ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦੀ, ਪਰ ਉਹ ਮੈਨੂੰ ਇੱਕੋ ਗੱਲ ਕਹਿੰਦੀ ਕਿ ਭਾਬੀ, ਮੈਨੂੰ ਬਖਸ਼ ਦੇ। ਫਿਰ ਮੈਂ ਆਪਣੀ ਨਣਦ ਨੂੰ ਕਦੇ ਨਾ ਬੁਲਾਇਆ। ਇੱਕ ਦਿਨ ਮੈਨੂੰ ਤਾਰੀ ਕਹਿਣ ਲੱਗੇ ਕਿ ਮੇਰਾ ਸਿਰ ਕਾਫ਼ੀ ਦਰਦ ਕਰ ਰਿਹਾ ਹੈ, ਮੈਨੂੰ ਚਾਹ ਦਾ ਕੱਪ ਬਣਾ ਕੇ ਲਿਆ ਕੇ ਦੇ। ਜਦੋਂ ਮੈਂ ਰਸੋਈ ਵਿੱਚ ਚਾਹ ਬਣਾਉਣ ਲਈ ਗਈ ਤਾਂ ਮੇਰੀ ਜਠਾਣੀ ਨੇ ਚਾਹ ਵਾਲਾ ਪੈਨ ਮੇਰੇ ਹੱਥ ਵਿੱਚੋਂ ਫੜ ਲਿਆ ਅਤੇ ਕਹਿਣ ਲੱਗੀ, ਜੇਕਰ ਚਾਹ ਬਣਾ ਕੇ ਪੀਣੀ ਹੈ ਤਾਂ ਆਪਣੇ ਪੇਕਿਆਂ ਦੇ ਘਰੋਂ ਲਿਆਂਦੇ ਪੈਨ ਵਿੱਚ ਬਣਾ ਕੇ ਪੀ, ਇਹ ਤਾਂ ਮੇਰੇ ਪੇਕਿਆਂ ਨੇ ਦਿੱਤਾ ਹੈ। ਜੇ ਚੀਜ਼ਾਂ ਵਰਤਣ ਦਾ ਇੰਨਾ ਹੀ ਸ਼ੌਂਕ ਸੀ ਤਾਂ ਆਪਣੇ ਪੇਕਿਆਂ ਤੋਂ ਲੈ ਕੇ ਆਉਂਦੀ। ਫਿਰ ਉਹ ਕਹਿਣ ਲੱਗੀ, ਓ ਹੋ, ਸੱਚ ਮੈਂ ਤਾਂ ਭੁੱਲ ਹੀ ਗਈ, ਤੂੰ ਆਪਣੇ ਪੇਕਿਆਂ ਤੋਂ ਆਈ ਨਹੀਂ, ਤੂੰ ਤਾਂ ਪੇਕਿਆਂ ਤੋਂ ਨਿਕਲ ਕੇ ਆਈ ਹੈਂ। ਇਹ ਸੁਣ ਕੇ ਮੈਨੂੰ ਬਹੁਤ ਗੁੱਸਾ ਆਇਆ, ਪਰ ਮੈਂ ਆਪਣਾ ਗੁੱਸਾ ਪਾਣੀ ਵਾਂਗ ਪੀ ਗਈ, ਕਿਉਂਕਿ ਉਹ ਗਲਤ ਨਹੀਂ ਕਹਿ ਰਹੀ ਸੀ। ਮੈਂ ਸੱਚਮੁੱਚ ਹੀ ਨਿਕਲ ਕੇ ਜੋ ਆਈ ਸੀ। ਮੇਰੀ ਸੱਸ ਤਾਂ ਮੈਨੂੰ ਮੱਥੇ ਵੀ ਨਹੀਂ ਲਾਉਂਦੀ ਸੀ। ਜੇਕਰ ਕਿਤੇ ਮੈਂ ਉਹਦੇ ਸਾਹਮਣੇ ਚਲੀ ਜਾਂਦੀ ਤਾਂ ਉਹ ਚੁੰਨੀ ਨੀਵੀਂ ਕਰਕੇ ਘੁੰਡ ਕੱਢ ਲੈਂਦੀ ਅਤੇ ਅੱਖਾਂ ਫੇਰ ਲੈਂਦੀ, ਕਿਉਂਕਿ ਉਸ ਨੂੰ ਮੇਰਾ ਪਰਛਾਵਾਂ ਵੀ ਚੰਗਾ ਨਹੀਂ ਸੀ ਲੱਗਦਾ। ਮੇਰਾ ਸਹੁਰਾ ਮੇਰੀ ਸੱਸ ਨਾਲ ਗੱਲਾਂ ਕਰ ਰਿਹਾ ਸੀ ਕਿ ਆਪਾਂ ਕੁੜੀ ਵਾਸਤੇ ਕੋਈ ਚੰਗਾ ਥਾਂ ਵੇਖ ਕੇ ਕੁੜੀ ਦਾ ਵਿਆਹ ਕਰ ਦਈਏ, ਕਿਉਂਕਿ ਜਿਸ ਦਿਨ ਦੀ ਇਹ ਆਪਣੇ ਘਰ ਵਿੱਚ ਆਈ ਆ, ਮੈਨੂੰ ਤਾਂ ਡਰ ਲੱਗਿਆ ਰਹਿੰਦਾ ਕਿ ਕਿਤੇ ਆਪਣੀ ਕੁੜੀ ਨੂੰ ਵੀ ਕੋਈ ਪੁੱਠੀ ਮੱਤ ਹੀ ਨਾ ਦੇ ਦੇਵੇ। ਮੇਰੇ ਸਹੁਰੇ ਦੀ ਗੱਲ ਸੁਣ ਕੇ ਮੇਰੀ ਸੱਸ ਕਹਿਣ ਲੱਗੀ, ਮੈਂ ਵੀ ਤਾਂ ਇਹੋ ਸੋਚਦੀ ਸੀ। ਕੁਝ ਦਿਨਾਂ ਦੇ ਵਿੱਚ ਇੱਕ ਰਿਸ਼ਤਾ ਵੇਖ ਕੇ ਮੇਰੀ ਨਣਦ ਦਾ ਵਿਆਹ ਬੰਨ੍ਹ ਦਿੱਤਾ। ਮੇਰੀ ਨਣਦ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਮੇਰੀ ਨਣਦ ਦੇ ਵਿਆਹ ਦਾ ਸਾਰਾ ਸਮਾਨ ਮੇਰੀ ਜਠਾਣੀ, ਜੇਠ ਅਤੇ ਸੱਸ ਨੇ ਖਰੀਦਿਆ। ਮੈਨੂੰ ਉਹ ਕਿਤੇ ਵੀ ਨਾਲ ਨਹੀਂ ਲੈ ਕੇ ਗਏ, ਨਾ ਹੀ ਤਾਰੀ ਨੂੰ ਲੈ ਕੇ ਗਏ। ਵਿਆਹ ਵਾਲੇ ਦਿਨ ਕਹਿਣ ਲੱਗੇ ਕਿ ਚੁੱਪ-ਚਾਪ ਸਾਡੇ ਨਾਲ ਚੱਲ ਪਓ, ਜੇਕਰ ਤੁਸੀਂ ਨਹੀਂ ਗਏ ਤਾਂ ਸਾਡਾ ਨੱਕ ਵੱਢਿਆ ਜਾਵੇਗਾ। ਪਰ ਇੱਕ ਗੱਲ ਯਾਦ ਰੱਖਿਓ ਕਿ ਕਿਸੇ ਵੀ ਕਾਰ ਵਿਹਾਰ ਵਿੱਚ ਅੱਗੇ ਨਹੀਂ ਹੋਣਾ। ਜੇਕਰ ਤੂੰ ਕਿਸੇ ਕੰਮ ਵਿੱਚ ਅੱਗੇ ਹੋਈ ਤਾਂ ਅਸੀਂ ਤੈਨੂੰ ਮੁੜ ਕੇ ਇਸ ਘਰੇ ਨਹੀਂ ਵੜਨ ਦੇਵਾਂਗੇ। ਮੈਂ ਉਹਨਾਂ ਦੀ ਗੱਲ ਮੰਨ ਕੇ ਉਹਨਾਂ ਦੇ ਨਾਲ ਤੁਰ ਪਈ ਅਤੇ ਤਾਰੀ ਵੀ। ਵਿਆਹ ਵਿੱਚ ਮੇਰੇ ਸਹੁਰਿਆਂ ਦੇ ਸਾਰੇ ਰਿਸ਼ਤੇਦਾਰ ਆਏ ਹੋਏ ਸੀ। ਉਹ ਸਾਰੇ ਮੇਰੀ ਸੱਸ ਨੂੰ ਇਹੀ ਪੁੱਛ ਰਹੇ ਸੀ ਕਿ ਭੈਣੇ, ਤੂੰ ਮੁੰਡਾ ਕਦੋਂ ਵਿਆਹ ਲਿਆ? ਤੂੰ ਤਾਂ ਪਤਾ ਨਹੀਂ ਕਦੋਂ ਕੱਛ 'ਚੋਂ ਮੂਲੀ ਕੱਢ ਮਾਰੀ, ਤੂੰ ਸਾਨੂੰ ਦੱਸਿਆ ਹੀ ਨਹੀਂ। ਵੱਡੇ ਮੁੰਡੇ ਦਾ ਤਾਂ ਬੜਾ ਗੱਜ-ਵੱਜ ਕੇ ਵਿਆਹ ਕੀਤਾ ਸੀ, ਛੋਟੇ ਵਾਰੀ ਕੀ ਹੋ ਗਿਆ? ਸਾਡੇ ਵਾਰੀ ਲੱਡੂ ਮੁੱਕਦੇ ਸੀ? ਜੇਕਰ ਸਾਨੂੰ ਵੀ ਸੱਦ ਲੈਂਦੀ। ਪਰ ਉੱਥੇ ਹੀ ਸਾਡੇ ਪਿੰਡ ਦੀ ਇੱਕ ਗੁਆਂਢਣ ਔਰਤ ਖੜ੍ਹੀ ਸੀ। ਉਹ ਕਹਿਣ ਲੱਗੀ, ਅੱਛਾ, ਤੁਹਾਨੂੰ ਨਹੀਂ ਪਤਾ ਕਿ ਇਹਨਾਂ ਨੇ ਮੁੰਡਾ ਵਿਆਹਿਆ ਨਹੀਂ, ਇਹਨਾਂ ਦਾ ਮੁੰਡਾ ਤਾਂ ਕੁੜੀ ਨੂੰ ਭਜਾ ਕੇ ਲਿਆਇਆ ਹੈ।
ਇਹ ਗੱਲ ਸੁਣ ਕੇ ਸਾਰੇ ਰਿਸ਼ਤੇਦਾਰ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗੇ ਅਤੇ ਪੁੱਛਣ ਲੱਗੇ, "ਅੱਛਾ ਭੈਣ ਜੀ, ਐਨੀ ਵੱਡੀ ਗੱਲ ਹੋ ਗਈ ਤੇ ਤੁਸੀਂ ਸਾਨੂੰ ਦੱਸਿਆ ਵੀ ਨਹੀਂ। ਇਹੋ ਜਿਹੀਆਂ ਗੱਲਾਂ ਕਿੱਥੇ ਲੁਕੀਆਂ ਰਹਿੰਦੀਆਂ ਨੇ, ਚੱਲ ਅੱਜ ਸਵੇਰ ਬਾਹਰ ਤਾਂ ਨਿਕਲਣੀ ਹੀ ਸੀ।" ਸਾਰੇ ਰਿਸ਼ਤੇਦਾਰ ਮੇਰੇ ਵੱਲ ਇੰਝ ਵੇਖ ਰਹੇ ਸੀ ਜਿਵੇਂ ਉਹਨਾਂ ਨੇ ਮੈਨੂੰ ਖਾ ਜਾਣਾ ਹੋਵੇ ਤੇ ਮੈਨੂੰ ਉੱਥੇ ਖੜ੍ਹੀ ਨੂੰ ਇੰਝ ਲੱਗ ਰਿਹਾ ਸੀ ਕਿ ਮੈਂ ਧਰਤੀ ਦੇ ਵਿੱਚ ਹੀ ਧੱਸ ਜਾਵਾਂ। ਮੈਨੂੰ ਆਪਣੇ ਕੀਤੇ 'ਤੇ ਬਹੁਤ ਪਛਤਾਵਾ ਹੋ ਰਿਹਾ ਸੀ। ਮੈਨੂੰ ਲੱਗ ਰਿਹਾ ਸੀ ਕਿ ਕਾਸ਼ ਮੈਨੂੰ ਮੌਤ ਆ ਜਾਵੇ ਤੇ ਮੇਰੀ ਜ਼ਿੰਦਗੀ ਇੱਥੇ ਹੀ ਖਤਮ ਹੋ ਜਾਵੇ, ਪਰ ਮੈਨੂੰ ਮੌਤ ਵੀ ਨਾ ਆਈ। ਫਿਰ ਮੈਨੂੰ ਆਪਣੇ ਮੰਮੀ ਪਾਪਾ ਦੀ ਯਾਦ ਆਈ, ਜਿਨ੍ਹਾਂ ਨੂੰ ਮੈਂ ਕਿਸ ਤਰ੍ਹਾਂ ਰੋਂਦੇ ਕੁਰਲਾਉਂਦੇ ਛੱਡ ਕੇ ਆਈ ਸੀ। ਜਦੋਂ ਉਹਨਾਂ ਨੂੰ ਸਵੇਰੇ ਉੱਠ ਕੇ ਪਤਾ ਲੱਗਿਆ ਹੋਵੇਗਾ ਕਿ ਸਾਡੀ ਧੀ ਘਰੋਂ ਨਿਕਲ ਗਈ ਹੈ ਤਾਂ ਉਹਨਾਂ 'ਤੇ ਕੀ ਬੀਤੀ ਹੋਵੇਗੀ, ਉਹ ਕਿੰਨਾ ਰੋਏ ਪਿੱਟੇ ਹੋਣਗੇ, ਪਿੰਡ ਵਿੱਚ ਉਹਨਾਂ ਦੀ ਕਿੰਨੀ ਬਦਨਾਮੀ ਹੋਈ ਹੋਵੇਗੀ। ਮੈਂ ਤਾਂ ਆਪਣੇ ਘਰ ਦਾ ਸਾਰਾ ਪੈਸਾ, ਸੋਨਾ ਚਾਂਦੀ ਲੈ ਆਈ ਸੀ, ਜਿਹੜਾ ਕਿ ਮੇਰੇ ਪਿਓ ਅਤੇ ਭਰਾ ਨੇ ਮਿਹਨਤ ਕਰਕੇ ਜੋੜਿਆ ਸੀ। ਜੋ ਮੇਰੇ ਪਿਓ ਨੇ ਮੇਰੇ ਵਿਆਹ ਮੌਕੇ ਮੇਰੀ ਮਾਂ ਨੂੰ ਸੋਨਾ ਪਾਇਆ ਸੀ, ਉਹ ਸਭ ਮੈਂ ਲੈ ਕੇ ਘਰੋਂ ਭੱਜ ਆਈ ਸੀ। ਉਹੀ ਸੋਨਾ ਉਹਨਾਂ ਨੇ ਮੇਰੇ ਵਿਆਹ ਲਈ ਰੱਖਿਆ ਸੀ। ਮੈਂ ਆਪਣੀ ਮਾਂ, ਪਿਓ ਅਤੇ ਭਰਾ ਦਾ ਵਿਸ਼ਵਾਸ ਤੋੜ ਕੇ ਆਈ ਸੀ, ਫਿਰ ਮੈਂ ਸੌਖੀ ਕਿਵੇਂ ਰਹਿ ਸਕਦੀ ਸੀ? ਜਦੋਂ ਮੈਂ ਉਹਨਾਂ ਤਿੰਨ ਜੀਆਂ ਨੂੰ ਤੜਫਾ ਕੇ ਆਈ ਸੀ, ਜਿਨ੍ਹਾਂ ਨੇ ਮੈਨੂੰ ਆਪਣੀ ਜਾਨ ਤੋਂ ਵੱਧ ਕੇ ਚਾਹਿਆ ਸੀ। ਮੈਂ ਆਪਣੀ ਸੋਚਾਂ ਦੀ ਲੜੀ ਵਿੱਚੋਂ ਬਾਹਰ ਨਿਕਲੀ ਤਾਂ ਮੇਰੀ ਨਣਦ ਆਨੰਦ ਕਾਰਜ ਕਰਵਾ ਕੇ ਵਾਪਸ ਆ ਗਈ ਸੀ ਅਤੇ ਉਹ ਸ਼ਗਨ ਦੀ ਰਸਮ ਲਈ ਬੈਠ ਗਏ ਸੀ। ਸਾਰੇ ਸ਼ਗਨ ਦੇ ਰਹੇ ਸੀ। ਮੈਂ ਆਪਣੇ ਪਤੀ ਤਾਰੀ ਨੂੰ ਲੱਭ ਰਹੀ ਸੀ, ਪਰ ਉਹ ਮੇਰੇ ਕੋਲ ਨਹੀਂ ਆਇਆ। ਮੇਰੀ ਜਠਾਣੀ ਨੇ ਮੇਰੇ ਜੇਠ ਦੇ ਨਾਲ ਸ਼ਗਨ ਦਿੱਤਾ ਸੀ ਤੇ ਮੇਰੀ ਸੱਸ ਨੇ ਵੀ ਮੇਰੇ ਸਹੁਰੇ ਦੇ ਨਾਲ ਸ਼ਗਨ ਦਿੱਤਾ, ਪਰ ਮੈਂ ਇਕੱਲੀ ਉੱਥੇ ਬੈਠੀ ਰਹੀ। ਕਾਫੀ ਸਮੇਂ ਬਾਅਦ ਮੇਰੇ ਘਰ ਵਾਲਾ ਸ਼ਰਾਬ ਨਾਲ ਰੱਜਿਆ ਹੋਇਆ ਮੇਰੇ ਕੋਲ ਆਇਆ ਤੇ ਮੈਨੂੰ ਕਹਿਣ ਲੱਗਿਆ, "ਹੈਂ ਬੈਠੀ ਆਂ, ਤੈਨੂੰ ਨਹੀਂ ਪਤਾ ਕਿ ਆਪਾਂ ਸ਼ਗਨ ਦੇਣਾ?" ਮੈਂ ਆਪਣੇ ਪਤੀ ਨੂੰ ਮੇਰੇ ਨਾਲ ਇਸ ਤਰ੍ਹਾਂ ਗੱਲ ਕਰਦੇ ਵੇਖ ਕੇ ਹੱਕੀ-ਬੱਕੀ ਰਹਿ ਗਈ। ਉਸਨੇ ਮੇਰੀ ਬਾਂਹ ਫੜੀ ਤੇ ਮੈਨੂੰ ਸ਼ਗਨ ਦੇਣ ਲਈ ਨਾਲ ਲੈ ਗਿਆ, ਪਰ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ, ਕਿਉਂਕਿ ਜਿਸ ਕਾਰਨ ਮੈਂ ਆਪਣੇ ਮਾਂ-ਬਾਪ, ਭੈਣ-ਭਾਈ ਸਭ ਛੱਡ ਕੇ ਆਈ ਸੀ, ਮੈਨੂੰ ਨਹੀਂ ਪਤਾ ਸੀ ਕਿ ਉਹ ਸ਼ਰਾਬ ਵੀ ਪੀਂਦਾ ਹੈ। ਵਿਆਹ ਤੋਂ ਬਾਅਦ ਸਾਰੇ ਜਣੇ ਘਰ ਆ ਗਏ। ਸਾਰੇ ਆਪੋ ਆਪਣੇ ਕਮਰਿਆਂ ਦੇ ਵਿੱਚ ਸੌਂ ਗਏ, ਪਰ ਮੇਰਾ ਪਤੀ ਸ਼ਰਾਬ ਦੇ ਨਸ਼ੇ ਵਿੱਚ ਮੈਨੂੰ ਬਹੁਤ ਪੁੱਠਾ ਸਿੱਧਾ ਬੋਲ ਰਿਹਾ ਸੀ। ਅੱਜ ਉਹਨੇ ਮੈਨੂੰ ਕੁਝ ਅਜਿਹੀਆਂ ਗੱਲਾਂ ਬੋਲੀਆਂ ਸੀ ਜੋ ਸੁਣ ਕੇ ਮੇਰੇ ਤੋਂ ਸਹਾਰੀਆਂ ਨਾ ਗਈਆਂ। ਉਹ ਕਹਿ ਰਿਹਾ ਸੀ ਕਿ ਜਿਹੜਾ ਸੋਨਾ ਤੇ ਪੈਸੇ ਤੂੰ ਲੈ ਕੇ ਆਈ ਸੀ, ਉਹ ਤਾਂ ਸਾਰੇ ਖਤਮ ਹੋ ਗਏ ਨੇ, ਮੈਨੂੰ ਹੋਰ ਪੈਸੇ ਚਾਹੀਦੇ ਨੇ।
ਮੈਂ ਉਸ ਨੂੰ ਕਿਹਾ ਕਿ ਮੈਂ ਤੈਨੂੰ ਹੋਰ ਪੈਸੇ ਕਿੱਥੋਂ ਲਿਆ ਕੇ ਦੇਵਾਂ? ਮੈਂ ਤਾਂ ਆਪਣੇ ਮਾਪਿਆਂ ਦੇ ਘਰੋਂ ਸਭ ਕੁਝ ਚੁੱਕ ਕੇ ਲੈ ਆਈ ਸੀ। ਜੇਕਰ ਤੈਨੂੰ ਹੋਰ ਪੈਸੇ ਚਾਹੀਦੇ ਨੇ ਤਾਂ ਤੂੰ ਆਪਣੇ ਘਰੋਂ ਲੈ, ਜਾਂ ਫਿਰ ਤੁਸੀਂ ਕੋਈ ਨੌਕਰੀ ਲੱਭ ਲਵੋ। ਤਾਂ ਮੇਰੇ ਘਰ ਵਾਲਾ ਕਹਿਣ ਲੱਗਿਆ ਕਿ ਤੇਰੇ ਕਾਰਨ ਮੇਰੇ ਘਰ ਦੇ ਮੇਰੇ ਨਾਲ ਨਹੀਂ ਬੋਲਦੇ ਤੇ ਉਹਨਾਂ ਨੇ ਮੈਨੂੰ ਆਪਣੀ ਜਾਇਦਾਦ ਵਿੱਚੋਂ ਵੀ ਬੇਦਖਲ ਕਰ ਦਿੱਤਾ ਹੈ। ਮੈਨੂੰ ਘਰੋਂ ਫੁੱਟੀ ਕੌਡੀ ਨਹੀਂ ਮਿਲਦੀ, ਸਿਰਫ ਤੇਰੇ ਕਰਕੇ ਇਹ ਸਭ ਹੋਇਆ ਹੈ। ਇਹ ਸੁਣ ਕੇ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਕਿ ਅੱਜ ਮੇਰਾ ਪਤੀ ਤਾਰੀ ਮੇਰੇ ਨਾਲ ਕਿਹੋ ਜਿਹਾ ਵਿਵਹਾਰ ਕਰ ਰਿਹਾ ਹੈ ਤੇ ਅੱਜ ਉਹ ਕਹਿ ਰਿਹਾ ਸੀ ਕਿ ਮੈਂ ਤਾਂ ਤੈਨੂੰ ਲਿਆ ਕੇ ਪਛਤਾ ਰਿਹਾ ਹਾਂ। ਜੇਕਰ ਮੈਂ ਆਪਣੇ ਘਰਦਿਆਂ ਦੀ ਮਰਜ਼ੀ ਦੇ ਨਾਲ ਆਪਣੀ ਭਾਬੀ ਦੀ ਭੈਣ ਨਾਲ ਵਿਆਹ ਕਰਵਾਇਆ ਹੁੰਦਾ ਤਾਂ ਮੈਂ ਅੱਜ ਮੌਜਾਂ ਕਰਦਾ, ਨਾਲੇ ਘਰ ਦੇ ਮੈਨੂੰ ਖੁੱਲ੍ਹੇ ਪੈਸੇ ਵਰਤਣ ਨੂੰ ਦਿੰਦੇ, ਨਾਲੇ ਕਿਸੇ ਦਾ ਵੀ ਮੇਰੇ ਨਾਲ ਮੂੰਹ ਵਿੰਗਾ ਨਾ ਹੁੰਦਾ। ਪਰ ਮੇਰੀਆਂ ਅੱਖਾਂ 'ਤੇ ਤਾਂ ਤੇਰੇ ਪਿਆਰ ਦੀ ਪੱਟੀ ਚੜ੍ਹੀ ਸੀ। ਮੈਨੂੰ ਕੀ ਪਤਾ ਸੀ ਕਿ ਤੈਨੂੰ ਲਿਆ ਕੇ ਤਾਂ ਮੈਂ ਕਸੂਤਾ ਫਸ ਜਾਵਾਂਗਾ। ਫਿਰ ਇਸੇ ਤਰ੍ਹਾਂ ਦਿਨੋਂ ਦਿਨ ਤਾਰੀ ਦੀ ਇਹ ਆਦਤ ਵੱਧਦੀ ਗਈ। ਉਹ ਰੋਜ਼ ਸ਼ਰਾਬ ਪੀ ਕੇ ਆਉਂਦਾ, ਮੈਨੂੰ ਕੁੱਟਦਾ ਮਾਰਦਾ ਅਤੇ ਤਾਨੇ ਤਾਂ ਉਹ ਹਰ ਸਮੇਂ ਦਿੰਦਾ ਰਹਿੰਦਾ ਸੀ। ਮੈਂ ਆਪਣਾ ਦੁੱਖ ਕਿਸ ਕੋਲ ਰੋਂਦੀ, ਕਿਹਦੇ ਕੋਲ ਜਾਂਦੀ? ਇੱਕ ਦਿਨ ਤਾਂ ਉਸਨੇ ਮੈਨੂੰ ਬਹੁਤ ਹੀ ਕੁੱਟਿਆ ਤੇ ਕਹਿਣ ਲੱਗਾ ਕਿ ਮੇਰੇ ਘਰੋਂ ਚਲੀ ਜਾ, ਮੇਰੀ ਜ਼ਿੰਦਗੀ ਵਿੱਚੋਂ ਚਲੀ ਜਾ। ਮੈਂ ਕਿਹਾ, ਹੁਣ ਮੈਂ ਕਿੱਥੇ ਚਲੀ ਜਾਵਾਂ? ਪੇਕਿਆਂ ਨਾਲ ਤਾਂ ਮੈਂ ਵਰਤਣ ਜੋਗੀ ਵੀ ਨਹੀਂ ਰਹੀ। ਫਿਰ ਮੈਂ ਰੋਂਦੀ ਰੋਂਦੀ ਆਪਣੀ ਸੱਸ ਦੇ ਕੋਲ ਗਈ ਅਤੇ ਉਸ ਨੂੰ ਦੱਸਿਆ ਕਿ ਮੰਮੀ, ਤੇਰਾ ਪੁੱਤ ਮੈਨੂੰ ਰੋਜ਼ ਕੁੱਟਦਾ ਮਾਰਦਾ ਹੈ। ਪਰ ਮੇਰੀ ਸੱਸ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਉਲਟਾ ਉਹ ਮੈਨੂੰ ਕਹਿਣ ਲੱਗੀ ਕਿ ਤੂੰ ਮੇਰੇ ਪੁੱਤਰ ਨੂੰ ਆਪਣੇ ਮਗਰ ਲਾ ਕੇ ਉਸ ਨੂੰ ਪੁੱਠੇ ਕੰਮਾਂ ਲਈ ਮਜਬੂਰ ਕੀਤਾ। ਤੂੰ ਤਾਂ ਸਾਡਾ ਘਰ ਵੀ ਪੱਟ ਕੇ ਖਾ ਗਈ। ਮੈਂ ਤਾਂ ਆਪਣੇ ਪੁੱਤਰ ਦਾ ਵਿਆਹ ਆਪਣੀ ਨੂੰਹ ਦੀ ਛੋਟੀ ਭੈਣ ਨਾਲ ਕਰਨਾ ਸੀ। ਉਹਨਾਂ ਨੇ ਨਾਲੇ ਤਾਂ ਮੈਨੂੰ ਇੰਨਾ ਦਾਜ ਦੇਣਾ ਸੀ ਅਤੇ ਉਹ ਮੇਰੀ ਨੂੰਹ ਦੀ ਭੈਣ ਇੰਨੀ ਸਚਿਆਰੀ ਕੁੜੀ ਸੀ। ਤੇਰੇ ਤੋਂ ਮੈਂ ਕੀ ਕਰਾਉਣਾ ਸੀ? ਭੁੱਖੇ ਨੰਗੇ ਘਰ ਦੀਏ, ਤੂੰ ਤਾਂ ਮੇਰੀ ਇੱਜ਼ਤ ਵੀ ਸਾਰੇ ਪਿੰਡ ਵਿੱਚ ਅਤੇ ਸਾਰੇ ਸਮਾਜ ਵਿੱਚ ਰੋਲ ਦਿੱਤੀ। ਹੁਣ ਜਿਹੋ ਜਿਹੀਆਂ ਤੂੰ ਕਰਕੇ ਆਈ ਹੈਂ, ਉਹੋ ਜਿਹੀਆਂ ਹੀ ਤੈਨੂੰ ਭਰਨੀਆਂ ਪੈਣਗੀਆਂ। ਇਸ ਘਰ ਦੇ ਵਿੱਚ ਕਿਸੇ ਨੇ ਵੀ ਮੇਰਾ ਸਾਥ ਨਾ ਦਿੱਤਾ। ਮੈਂ ਆਪਣੇ ਮਾਂ-ਬਾਪ ਨੂੰ ਫੋਨ ਕਿਹੜੇ ਮੂੰਹ ਨਾਲ ਲਾਉਂਦੀ? ਬਸ ਹੁਣ ਮੇਰੀ ਜ਼ਿੰਦਗੀ ਇਹੀ ਸੀ ਕਿ ਸਾਰਾ ਦਿਨ ਡੰਗਰਾਂ ਦਾ ਗੋਹਾ ਕੂੜਾ ਕਰਨਾ, ਜਿਸ ਦਿਨ ਸਾਰੇ ਟੱਬਰ ਦੇ ਕੱਪੜੇ ਧੋਣੇ ਹੁੰਦੇ ਤੇ ਜੂਠੇ ਬਰਤਨ ਮਾਂਜਣੇ ਹੁੰਦੇ। ਫਿਰ ਸ਼ਾਮ ਨੂੰ ਜਦੋਂ ਮੇਰੇ ਘਰ ਵਾਲੇ ਨੇ ਘਰੇ ਆਉਣਾ ਤਾਂ ਉਹਦੇ ਤੋਂ ਕੁੱਟ ਖਾਣੀ, ਕਿਉਂਕਿ ਉਸ ਨੂੰ ਤਾਂ ਬਹਾਨਾ ਚਾਹੀਦਾ ਸੀ ਮੇਰੇ 'ਤੇ ਹੱਥ ਚੁੱਕਣ ਦਾ। ਉਹ ਚਾਹੁੰਦਾ ਸੀ ਕਿ ਮੈਂ ਕੁੱਟ ਦੀ ਮਾਰੀ ਘਰੋਂ ਚਲੀ ਜਾਵਾਂ ਅਤੇ ਉਹ ਆਪਣੀ ਭਾਬੀ ਦੀ ਭੈਣ ਨਾਲ ਵਿਆਹ ਕਰਵਾ ਲਵੇ, ਕਿਉਂਕਿ ਹੁਣ ਉਸ ਦਾ ਮੇਰੇ ਤੋਂ ਮਨ ਭਰ ਚੁੱਕਿਆ ਸੀ। ਪਰ ਮੈਂ ਕਿੱਥੇ ਜਾਂਦੀ? ਮੈਂ ਤਾਂ ਜਿਸ ਦਿਨ ਆਪਣੇ ਮਾਪਿਆਂ ਦੇ ਘਰੋਂ ਭੱਜ ਕੇ ਆਈ ਸੀ, ਉਸ ਦਿਨ ਹੀ ਆਪਣੇ ਮਾਪਿਆਂ ਦੇ ਦਰਵਾਜ਼ੇ ਆਪਣੇ ਲਈ ਬੰਦ ਕਰ ਆਈ ਸੀ। ਮੈਂ ਉਹਨਾਂ ਲਈ ਜਿਉਂਦੀ ਹੀ ਮਰ ਗਈ ਸੀ।
ਇੱਕ ਸਾਲ ਬਾਅਦ ਮੇਰੇ ਘਰ ਧੀ ਹੋਈ। ਜਦੋਂ ਮੇਰੇ ਘਰ ਧੀ ਹੋਈ ਤਾਂ ਉਸ ਵਕਤ ਮੈਨੂੰ ਸਾਰਿਆਂ ਨੇ ਤਾਅਨੇ ਮਿਹਣੇ ਮਾਰੇ। ਸਭ ਤੋਂ ਪਹਿਲਾਂ ਮੇਰੀ ਸੱਸ ਨੇ ਕਿਹਾ, "ਉਰੇ ਫੜਾ ਨੀ, ਇਹਨੂੰ ਗੁੜ੍ਹਤੀ ਮੈਂ ਦੇਊਂਗੀ, ਕਿਤੇ ਪਹਿਲਾਂ ਆਪਣੇ ਮੱਥੇ ਨਾ ਲਾ ਲਵੀਂ। ਜੇਕਰ ਇਹ ਤੇਰੇ 'ਤੇ ਚਲੀ ਗਈ ਤਾਂ ਸਾਡੇ ਟੱਬਰ ਨੂੰ ਤਾਂ ਲੀਕ ਲੱਗ ਜਾਵੇਗੀ।" ਫਿਰ ਮੇਰੀ ਜਠਾਣੀ ਕਹਿਣ ਲੱਗੀ, "ਵੇਖੀਂ ਕਿਤੇ ਕੁੜੀ ਦੇ ਕਰਮ ਤੇਰੇ ਵਰਗੇ ਨਾ ਹੋਣ।" ਮੇਰਾ ਪਤੀ ਹੁਣ ਮੈਨੂੰ ਜਦੋਂ ਵੀ ਕੁੱਟਦਾ ਤਾਂ ਇੱਕੋ ਗੱਲ ਆਖਦਾ ਕਿ ਕੁੜੀ ਨੂੰ ਚੰਗੀ ਮੱਤ ਦੇ ਦੇਵੀਂ, ਆਪਣੀ ਵਰਗੀ ਮੱਤ ਨਾ ਦੇਈਂ ਮੇਰੀ ਧੀ ਨੂੰ, ਵੱਡੀ ਹੋ ਕੇ ਕਿਤੇ ਤੇਰੇ ਵਰਗੀ ਨਾ ਨਿਕਲੇ। ਮੈਂ ਚੁੱਪ-ਚਾਪ ਕੁੱਟ ਖਾਂਦੀ ਰਹਿੰਦੀ। ਮੰਨਿਆ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਸੀ, ਪਰ ਜਿੰਨੀ ਗਲਤੀ ਮੇਰੀ ਸੀ, ਓਨੀ ਹੀ ਵੱਡੀ ਗਲਤੀ ਤਾਰੀ ਦੀ ਵੀ ਸੀ। ਪਰ ਉਹ ਇੱਕ ਮਰਦ ਸੀ ਤੇ ਇਸ ਸਮਾਜ ਵਿੱਚ ਮਰਦ ਦੀ ਗਲਤੀ ਮਾਫ਼ ਕੀਤੀ ਜਾ ਸਕਦੀ ਆ, ਪਰ ਮੈਂ ਇੱਕ ਔਰਤ ਸੀ ਤੇ ਔਰਤ ਨੂੰ ਕਦੇ ਵੀ ਮਾਫ਼ ਨਹੀਂ ਕੀਤਾ ਜਾਂਦਾ। ਇਸ ਸਮਾਜ ਦੇ ਵਿੱਚ ਜੋ ਕੁਝ ਵੀ ਵਾਪਰਦਾ ਹੈ, ਉਹ ਮਰਦ ਅਤੇ ਔਰਤ ਦੀ ਸਹਿਮਤੀ ਨਾਲ ਵਾਪਰਦਾ ਹੈ, ਪਰ ਇਹਦੇ ਵਿੱਚ ਕਸੂਰਵਾਰ ਸਿਰਫ ਇੱਕ ਔਰਤ ਵੀ ਹੁੰਦੀ ਹੈ। ਮੈਂ ਆਪਣੇ ਮਾਪਿਆਂ ਦਾ ਭਰੋਸਾ ਤੋੜ ਕੇ ਆਈ ਸੀ ਅਤੇ ਮੇਰੇ ਮਾਪਿਆਂ ਦੇ ਦਰਵਾਜ਼ੇ ਮੇਰੇ ਲਈ ਹਮੇਸ਼ਾ ਬੰਦ ਹੋ ਗਏ ਸੀ, ਪਰ ਮੇਰੇ ਪਤੀ ਲਈ ਉਸ ਦੇ ਘਰਦਿਆਂ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਸੀ ਤੇ ਉਸ ਦੇ ਘਰਦਿਆਂ ਨੂੰ ਉਸ ਦੇ ਨਾਲ ਇੱਕੋ ਹੀ ਸ਼ਿਕਾਇਤ ਸੀ ਕਿ ਉਸਨੇ ਆਪਣੀ ਭਾਬੀ ਦੀ ਭੈਣ ਨਾਲ ਵਿਆਹ ਕਿਉਂ ਨਹੀਂ ਕਰਵਾਇਆ। ਹੌਲੀ-ਹੌਲੀ ਮੇਰੀ ਧੀ ਵੱਡੀ ਹੋ ਗਈ ਤੇ ਪੰਜਵੀਂ ਜਮਾਤ ਵਿੱਚ ਹੋ ਗਈ। ਇੱਕ ਦਿਨ ਵੈਨ ਤੋਂ ਉਤਰਦੀ ਰੋਂਦੀ ਆਈ। ਮੈਂ ਪੁੱਛਿਆ, "ਪੁੱਤ, ਕੀ ਗੱਲ ਆ, ਰੋਂਦੀ ਕਿਉਂ ਆ?" ਤਾਂ ਉਹ ਕਹਿਣ ਲੱਗੀ, "ਮੰਮੀ, ਜਦੋਂ ਵੀ ਸਕੂਲ ਵਿੱਚ ਛੁੱਟੀਆਂ ਹੁੰਦੀਆਂ ਨੇ ਤਾਂ ਸਾਰੇ ਬੱਚੇ ਆਪਣੇ ਨਾਨਕੇ ਜਾਂਦੇ ਨੇ, ਪਰ ਤੁਸੀਂ ਮੈਨੂੰ ਕਦੇ ਵੀ ਨਾਨਕੇ ਨਹੀਂ ਲੈ ਕੇ ਗਏ ਅਤੇ ਨਾ ਹੀ ਮੈਨੂੰ ਕਦੇ ਨਾਨਕੇ ਪਿੰਡ ਦਾ ਨਾਮ ਦੱਸਿਆ ਹੈ। ਮੰਮੀ, ਤੁਸੀਂ ਮੈਨੂੰ ਨਾਨਕੇ ਕਦੋਂ ਲੈ ਕੇ ਜਾਣਾ ਹੈ? ਪਤਾ, ਮੇਰੇ ਨਾਲ ਇੱਕ ਕੁੜੀ ਪੜ੍ਹਦੀ ਹੈ, ਉਹ ਕਹਿੰਦੀ ਸੀ ਕਿ ਉਹ ਅੱਜ ਸ਼ਾਮੀਂ ਉਸਦੀ ਨਾਨੀ ਨਾਲ ਆਪਣੇ ਨਾਨਕੇ ਪਿੰਡ ਜਾਵੇਗੀ। ਮੰਮੀ, ਮੇਰੀ ਨਾਨੀ ਮੈਨੂੰ ਕਿਉਂ ਨਹੀਂ ਲੈਣ ਆਉਂਦੀ? ਤੁਸੀਂ ਮੇਰੀ ਨਾਨੀ ਨੂੰ ਫੋਨ ਕਰੋ ਤੇ ਕਹੋ ਕਿ ਮੈਨੂੰ ਛੁੱਟੀਆਂ ਹੋ ਗਈਆਂ ਨੇ, ਉਹ ਮੈਨੂੰ ਆ ਕੇ ਲੈ ਜਾਣ।" ਇਹ ਗੱਲ ਸੁਣ ਕੇ ਮੇਰੀਆਂ ਲੱਤਾਂ ਕੰਬਣ ਲੱਗ ਗਈਆਂ। ਮੈਂ ਅੰਦਰੋ ਅੰਦਰੀ ਰੋ ਰਹੀ ਸੀ ਕਿ ਮੈਂ ਕਿਹੜੇ ਮੂੰਹ ਨਾਲ ਤੇਰੀ ਨਾਨੀ ਨੂੰ ਫੋਨ ਕਰਾਂ ਪੁੱਤ, ਮੈਂ ਤਾਂ ਤੇਰੀ ਨਾਨੀ ਦੀ ਕੁੱਖੋਂ ਜੰਮ ਕੇ ਉਸ ਦੀ ਕੁੱਖ ਨੂੰ ਹੀ ਲੀਕ ਲਾ ਕੇ ਆ ਗਈ ਸੀ। ਅੱਜ ਧੀ ਦੀ ਮਾਂ ਬਣ ਕੇ ਮੈਨੂੰ ਇਹ ਪਤਾ ਲੱਗਿਆ ਸੀ ਕਿ ਮੈਂ ਕਿੰਨਾ ਵੱਡਾ ਗੁਨਾਹ ਕਰਕੇ ਆਈ ਸੀ। ਮੈਂ ਆਪਣੀ ਧੀ ਨੂੰ ਬਸ ਇਹੀ ਬਹਾਨਾ ਲਾ ਦਿੰਦੀ ਕਿ ਪੁੱਤ, ਅਗਲੇ ਸਾਲ ਦੀਆਂ ਛੁੱਟੀਆਂ ਵਿੱਚ ਆਪਾਂ ਤੇਰੇ ਨਾਨਕੇ ਜ਼ਰੂਰ ਚੱਲਾਂਗੇ। ਪਰ 20 ਸਾਲ ਬੀਤ ਗਏ ਉਸ ਗੱਲ ਨੂੰ, ਉਹ ਸਾਲ ਕਦੇ ਵੀ ਨਾ ਆਇਆ ਜਿਸ ਸਾਲ ਮੈਂ ਉਸਨੂੰ ਨਾਨਕੇ ਲੈ ਕੇ ਜਾਣਾ ਸੀ। ਹੌਲੀ-ਹੌਲੀ ਆਂਢੀਆਂ-ਗੁਆਂਢੀਆਂ ਤੋਂ ਮੇਰੀ ਧੀ ਨੂੰ ਪਤਾ ਲੱਗ ਗਿਆ ਸੀ ਕਿ ਮੈਂ ਆਪਣੇ ਪੇਕਿਆਂ ਦੇ ਨਾਲ ਕਿਉਂ ਨਹੀਂ ਵਰਤਦੀ। ਹੁਣ ਤਾਂ ਕਦੇ-ਕਦੇ ਮੈਨੂੰ ਮੇਰੀ ਧੀ ਵੀ ਮਿਹਣਾ ਦੇ ਦਿੰਦੀ ਸੀ ਕਿ ਮਾਂ, ਤੂੰ ਭੱਜ ਕੇ ਆਈ ਸੀ। ਜਦੋਂ ਮੈਂ ਕਹਿਣਾ, "ਪੁੱਤ, ਤੈਨੂੰ ਕਿਹਨੇ ਕਿਹਾ?" ਤਾਂ ਉਹ ਕਹਿ ਦਿੰਦੀ ਕਿ ਮੈਂ ਕੋਈ ਬੱਚੀ ਨਹੀਂ, ਮੈਂ ਸਭ ਸਮਝਦੀ ਆਂ। ਉਸ ਵਕਤ ਮੇਰੇ ਪੱਲੇ ਪਛਤਾਵੇ ਤੋਂ ਬਿਨਾਂ ਕੁਝ ਵੀ ਨਹੀਂ ਸੀ ਬਚਦਾ।
ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।